ਦੋਸਤੋ ਕਣਕਾਂ ਦੇ ਅਨੁਸਾਰੇ ਦਾ ਸਮਾਂ ਲੱਗ ਗਿਆ ਆ ਗਿਆ ਹੈ ਬੜੀਆਂ ਜ਼ਾਦੀਆਂ ਜੜੀਆਂ ਅਗੇਤੀਆਂ ਕਣਕਾਂ ਸੀ ਉਹ ਹੁਣ ਨਿਸਰਨ ਲੱਗ ਪਈਆਂ ਨੇ ਜਪਛੇਤੀਆਂ ਜੜੀਆਂ ਨੇ ਉਹਨਾਂ ਨੇ ਵੀ ਨਿਸਰਨ ਲੱਗ ਪਣਾ ਬਹੁਤ ਥੋੜੇ ਦਿਨਾਂ ਦੇ ਵਿੱਚ ਤੇ ਇੱਥੇ ਹੁਣ ਉਹ ਦਿਨ ਆ ਗਏ ਨੇ ਜਦੋਂ ਬਹੁਤ ਸਾਰੇ ਜ਼ਿਮੀਦਾਰ ਆਵੇਸਲੇ ਹੋਣੇ ਸ਼ੁਰੂ ਹੋ ਜਾਂਦੇ ਨੇ ਜਾਂ ਫਿਰ ਮੈਂ ਇਦਾਂ ਕਹਿ ਸਕਦਾ ਕਿ ਹੰਬ ਜਾਂਦੇ ਨੇ ਖਾਦਾਂ ਪਾ ਪਾ ਕੇ ਸੁਪਰੀਆਂ ਕਰ ਕਰ ਕੇ ਉਹ ਇੰਨਾ ਜ਼ਿਆਦਾ ਹੰਬ ਜਾਂਦੇ ਨੇ ਕਿ ਹੁਣ ਉਹਨਾਂ ਦੀ ਵਾਹ ਨਹੀਂ ਰਹਿੰਦੀ ਕਿ ਉਹ ਹੁਣ ਅੱਗੇ ਕੋਈ ਨਾ ਕੋਈ ਸਪਰੇਅ ਕਰ ਸਕਣ ਜਾਂ ਕਣਕ ਦਾ ਖਿਆਲ ਜਿਹੜਾ ਰਕ ਸਕਣਾ ਪਰ ਇੱਥੇ ਹੁਣ ਉਹ ਦਿਨ ਆ ਗਏ ਨੇ ਦੋਸਤੋ ਜਦੋਂ ਆਪਾਂ ਕਿਉ ਕੱਢਣਾ ਹੈ ਆਪਾਂ ਦਹੀਂ ਤੇ ਜਮਾ ਲਿਆ ਹੈ ਆਪਾਂ ਦੁੱਧ ਵੀ ਚੋ ਲਿਆ ਦੁੱਧ ਨੂੰ ਜਮਾ ਵੀ ਲਿਆ ਖੱਟਾ ਵੀ ਲਾ ਲਿਆ ਸਾਰਾ ਕੁਝ ਕਰ ਲਿਆ ਤੁਸੀਂ ਪਰ ਤੁਸੀਂ ਉਹਨਾ ਕਰਦੇ ਹੀ ਹੰਬ ਗਏ ਉਹ ਤੇ ਤੁਸੀਂ ਕਿਉ ਜਦੋਂ ਕੱਢਣਾ ਹੈ ਉਹਨੂੰ ਇੰਨੀ ਜ਼ਿਆਦਾ ਕਾਲੀ ਦੇ ਵਿੱਚ ਜਾਂ ਇੰਨੇ ਜ਼ਿਆਦੇ ਅਵੇਸਲੇ ਪਣ ਦੇ ਨਾਲ ਆਪਾਂ ਕੱਢਣ ਦੀ ਕੋਸ਼ਿਸ਼ ਕਰਦੇ ਆਂ ਕਿ ਉਹ ਜਿਹੜਾ ਤੁਹਾਡਾ ਕਿਉ ਹੈ ਉਹ ਲੱਸੀ ਦੇ ਵਿੱਚ ਹੀ ਰਹਿ ਜਾਂਦਾ ਹੈ ਜਿਹੜੇ ਤੁਹਾਡੇ ਦਾਣੇ ਨੇ ਜਿਹੜਾ ਤੁਹਾਡੀ ਖੁਰਾਕ ਬਣਨੀ ਸੀ ਉਹ ਨਾੜ ਦੇ ਵਿੱਚ ਹੀ ਰਹਿ ਜਾਂਦੀ ਹੈ ਤੁਹਾਡੇ ਦਾਣਿਆਂ ਦੇ ਵਿੱਚ ਉਹ ਨਹੀਂ ਜਾਂਦੀ ਉਹਨੂੰ ਦਾਣਿਆਂ ਦੇ ਵਿੱਚ ਆਪਾਂ ਕਿਵੇਂ ਲਿਆਉਣਾ ਹੈ ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਪੂਰਾ ਐਂਡ ਤੱਕ ਵੇਖਿਓ ਜੇ ਜਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਇਓ ਤਾਂ ਸਬਸਕ੍ਰਾਈਬ ਕਰ ਲਓ ਇਹੋ ਜੀਆਂ ਜਾਣਕਾਰੀਆਂ ਜੜੀਆਂ ਫਰੀਦ ਵਿੱਚ ਆਪਣੇ ਫੋਨ ਤੇ ਪਾਉਣ ਦੇ ਵਾਸਤੇ ਜਿਆਦਾ ਹੰਬਣ ਦੀ ਲੋੜ ਨਹੀਂ ਹੁੰਦੀ ਬਹੁਤ ਵਧੀਆ ਝਾੜ ਲੈਣ ਦੇ ਵਾਸਤੇ ਆਪਾਂ ਨੂੰ ਕੁਝ ਖਿਆਲ ਰੱਖਣ ਦੀ ਲੋੜ ਹੁੰਦੀ ਏ ਕੁਝ ਤਜਰਬੇ ਵਰਤਨ ਦੀ ਲੋੜ ਹੁੰਦੀ ਏ ਕੁਝ ਟੈਕਨੀਕਾਂ ਵਰਤਨ ਦੀ ਲੋੜ ਹੁੰਦੀ ਏ ਜਿਨ੍ਹਾਂ ਦੇ ਨਾਲ ਆਪਾਂ ਫਸਲ ਦਾ ਝਾੜ ਵਧਾ ਸਕਦੇ ਹਾਂ ਇਹ ਟੈਕਨੀਕਾਂ ਹੀ ਇੱਕ ਇਦਾਂ ਦੀ ਚੀਜ਼ ਨੇ ਜਿਨ੍ਹਾਂ ਨੇ ਆਪਣੇ ਝਾੜ ਜਿਹੜੇ ਕਣਕਾਂ ਦੇ ਝੋਨੇਆਂ ਦੇ ਵਦਾ ਕੇ ਇੱਥੋਂ ਇੱਥੇ ਤੱਕ ਲੈ ਕੇ ਆਂਦੇ ਨੇ ਕਈ ਵਾਰੀਂ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਵੀ ਨਹੀਂ ਹੁੰਦੀ ਆਪਾਂ ਉਹ ਕਰੀ ਜਾਂਦੇ ਆ ਮੰਨ ਕੇ ਜਲੋ ਜਿਵੇਂ ਲੋੜ ਹੁਣ ਆ ਇਸ ਸਮੇ ਆਪਣੇ ਕੋਲ ਟਰੈਕਟਰ ਹੈਗੇ ਨੇ ਆਪਾਂ ਜ਼ਮੀਨ ਟਰੈਕਟਰ ਦੇ ਨਾਲ ਵਾ ਸਕਦੇ ਆ ਤੇ ਫਿਰ ਕੀ ਲੋੜ ਹੈ ਆਪਾਂ ਨੂੰ ਕਿ ਆਪਾਂ ਹੜ ਦੇ ਨਾਲ ਜ਼ਮੀਨ ਵਾਈਏ ਕੀ ਲੋੜ ਹੈ ਆਪਾਂ ਕਿ ਆਪਾਂ ਜ਼ਿਆਦਾ ਖਬਾਹ ਕਰੀਏ ਬਿਲਕੁਲ ਇਸੇ ਤਰ੍ਹਾਂ ਹੀ ਕੋਈ ਚੀਜ਼ਾਂ ਜਿਹੜੀਆਂ ਨਹੀਂ ਆਪਾਂ ਨੂੰ ਚਾਹੀਦੀਆਂ ਜਿਨ੍ਹਾਂ ਦੀ ਲੋੜ ਨਹੀਂ ਗਈ ਜਿਨ੍ਹਾਂ ਦੇ ਬਦਲੇ ਵਿੱਚ ਆਪਾਂ ਬਹੁਤ ਥੋੜੀ ਮਿਹਨਤ ਦੇ ਨਾਲ ਤੇ 10 20 ਗੁਣਾ ਘੱਟ ਪੈਸਿਆਂ ਦੇ ਨਾਲ ਆਪਾਂ ਜ਼ਿਆਦਾ ਝਾੜ ਲੈ ਸਕਦੇ ਆ ਉਹਨਾਂ ਨੂੰ ਛੱਡ ਕੇ ਜਿਨ੍ਹਾਂ ਦੇ ਵਿੱਚੋਂ ਡੀਲਰਾਂ ਨੂੰ ਜ਼ਿਆਦਾ ਕਮਾਈ ਹੁੰਦੀ ਹੈ ਕਈ ਵਾਰੀ ਆਪਾਂ ਉਹਨਾਂ ਦੇ ਚਾਂਸੇ ਦੇ ਵਿੱਚ ਆ ਕੇ ਉਹਨਾਂ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੰਨੇ ਆ ਤੇ ਆਪਣੀ ਮਿਹਨਤ ਵੀ ਜ਼ਿਆਦਾ ਆਪਾਂ ਲਾਉਣੇ ਆ ਆਪਣੇ ਪੈਸੀ ਵੀ ਜ਼ਿਆਦਾ ਲਾਉਣੇ ਆ ਤੇ ਕਈ ਵਾਰੀ ਆਪਾਂ ਐਂਡ ਤੇ ਜਾ ਕੇ ਖੁੱਸ ਜਾਂਨੇ ਆ ਹੰਬ ਜਾਂਨੇ ਆ ਸੋ ਕਣਕ ਦੇ ਜਿਹੜੇ ਸ਼ੁਰੂਆਤੀ ਦਿਨ ਸੀ ਸਟੈਮ ਐਕਸਟੈਂਸ਼ਨ ਤੱਕ ਜਾਂ ਜੁਆਇੰਟਿੰਗ ਸਟੇਜ ਤੱਕ ਉਹਦੇ ਵਿੱਚ ਕਣਕ ਨੂੰ ਲਾਰਜ ਲੀव्स ਦੇ ਵਾਸਤੇ ਯਾਨੀ ਕਿ ਪੱਤੇ ਚੌੜੇ ਕਰਨ ਦੇ ਵਾਸਤੇ ਰੈਪਿਡ ਗਰੋਥ ਦੇ ਵਾਸਤੇ ਤੇ ਡਿਵੈਲਪਮੈਂਟ ਦੇ ਵਾਸਤੇ ਪੌਦੇ ਦੀ ਦੇ ਵਾਸਤੇ ਨਾਈਟ੍ਰੋਜਨ ਦੀ ਜ਼ਰੂਰਤ ਸੀ ਤੇ એનર્ਜੀ ਦੇ ਵਾਸਤੇ ਪੌਦੇ ਦੀ ਦੇ ਵਾਸਤੇ ਰੋਧ ਲਈ ਡਵੈਲਪਮੈਂਟ ਦੇ ਵਾਸਤੇ ਨਾਲ ਦੀ ਨਾਲ ਫਾਸਫੋਰਸ ਦੀ ਜ਼ਰੂਰਤ ਸੀ ਪਲਾਂਟ ਵਾਟਰ ਰੈਗੂਲੇਟਰ ਦੇ ਸਟ੍ਰਕਚਰਲ ਇੰਟੈਗ੍ਰਿਟੀ ਦੇ ਵਾਸਤੇ ਪੋਟਾਸ਼ੀਅਮ ਦੀ ਜ਼ਰੂਰਤ ਸੀ ਪੌਦੇ ਦੇ ਵਿੱਚ ਝਾੜ ਵਧਾਉਣ ਵਾਲੇ ਗੁਣ ਪੈਦਾ ਕਰਨ ਦੇ ਵਾਸਤੇ ਤੇ ਨਾਲ ਦੀ ਨਾਲ ਦਾਣਿਆਂ ਦੀ ਵਧੀਆ ਕੁਆਲਿਟੀ ਬਣਾਉਣ ਦੇ ਵਾਸਤੇ ਸਲਫਰ ਦੀ ਲੋੜ ਸੀ ਪੌਦਿਆਂ ਦੇ ਵਿੱਚ ਫੋਟੋਸਿੰਥੈਟਿਕ ਦਾ ਸਟ੍ਰਕਚਰ ਬਣਾਉਣ ਦੇ ਵਾਸਤੇ ਜਾਨਕੀ ਮੰਨ ਕੇ ਚੱਲੋ ਕਿ ਸੋਲਰ ਪੈਨਲ ਜਿਹੜੇ ਨੇ ਉਹ ਪੈਨਲ ਪੌਦਿਆਂ ਦੇ ਉੱਤੇ ਫਿਟ ਕਰਨ ਦੇ ਵਾਸਤੇ ਨਾਲ ਦੀ ਨਾਲ ਐਨਜ਼ਾਈਮ ਦੇ ਸਟ੍ਰਕਚਰ ਜੇ ਪ੍ਰੋਟੀਨ ਬਣਾਉਣ ਦੇ ਵਾਸਤੇ ਮੈਗਨੀਜ਼ ਦੀ ਲੋੜ ਸੀ ਤੇ ਨਾਈਟ੍ਰੋਜਨ ਨੂੰ ਕੰਮ ਕਰਨ ਦੇ ਵਾਸਤੇ ਪੌਦਿਆਂ ਦੇ ਵਿੱਚ metabolism ਨੂੰ ਕੰਮ ਕਰਨ ਦੇ ਵਾਸਤੇ ਪ੍ਰੋਟੀਨ ਨੂੰ ਕੰਮ ਕਰਨ ਦੇ ਵਾਸਤੇ ਜਿੰਕ ਦੀ ਲੋੜ ਸੀ ਪਰ ਇਹ ਜਿਹੜੇ ਤੱਤ ਨੇ ਮੋٹے-ਮੋٹے ਆਪਾਂ ਪਹਿਲਾਂ ਜ਼ਮੀਨਾਂ ਦੇ ਵਿੱਚ ਆਪਣੀਆਂ ਦੇ ਵਿੱਚ ਹੈਗੇ ਨੇ ਜਾਂ ਫਿਰ ਆਪਾਂ ਜ਼ਮੀਨਾਂ ਦੇ ਵਿੱਚ ਹੁਣ ਪਾਏ ਨੇ ਇਹਨਾਂ ਦੇ ਵਿੱਚੋਂ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਯੂਰੀਆ ਦਿੱਤੀਏ ਫਾਸਫੋਰਸ ਦੇ ਵਾਸਤੇ ਆਪਾਂ ਡੀਏਪੀ ਪਾਈਏ ਤੇ ਪੋਟਾਸ਼ ਵੀ ਆਪਾਂ ਕਣਕ ਦੇ ਵਿੱਚ ਜਿਹੜੀ ਉਹ ਪਾ ਦਤੀਏ ਇਸ ਕਰਕੇ ਉਹ ਜਿਹੜੇ ਤੁਹਾਡੇ ਕੰਮ ਨੇ ਪਿਛੇ ਹੋ ਚੁੱਕੇ ਨੇ ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਬੰਨੇ ਜਿਹੜਾ ਆਪਾਂ ਚੱਲਣਾ ਹੈ ਜੋ-ਜੋ ਪੌਦਿਆਂ ਦੇ ਵਿੱਚ ਹੁਣ ਹੈਗਾ ਏ ਉਹਨੂੰ ਕੱਢ ਕੇ ਆਪਾਂ ਦਾਣਿਆਂ ਦੇ ਵਿੱਚ ਕਰਨਾ ਹੈ ਤੇ ਉਹਦੇ ਵਾਸਤੇ ਆਪਾਂ ਨੂੰ ਸਭ ਤੋਂ ਜਿਹੜੀ ਵੱਡੀ ਮਾਤਰਾ ਦੇ ਵਿੱਚ ਤਿੰਨ ਤੋਂ ਚਾਰ ਤੱਤ ਚਾਹੀਦੇ ਹੁੰਦੇ ਨੇ ਪਹਿਲੇ ਨੰਬਰ ਤੇ ਉਹਨਾਂ ਦੇ ਵਿੱਚ ਆਉਂਦੀ ਏ ਪੋਟਾਸ਼ ਦੂਸਰੇ ਨੰਬਰ ਤੇ ਮੈਗਨੀਸ਼ੀਅਮ ਤੀਸਰੇ ਨੰਬਰ ਤੇ ਬੋਰੋਨ ਤੇ ਚੌਥੇ ਨੰਬਰ ਤੇ ਥੋੜੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਪੋਟਾਸ਼ ਉਹ ਤੱਤ ਹੈ ਜਿਹਨੇ ਪੌਦਿਆਂ ਦੇ ਪੱਤਿਆਂ ਦੇ ਵਿੱਚ ਬਈ ਖੁਰਾਕ ਨੂੰ ਕੱਢ ਕੇ ਸਿੱਟੇ ਦੇ ਦੁੱਧੇ ਦੇ ਵਿੱਚ ਜਾ ਕੇ ਭਰਨਾ ਹੈ ਬੋਰੋਨ ਉਹ ਚੀਜ਼ ਹੈ ਜਿਹਨੇ ਦਾਣੇ ਦਾ ਸਟਰਕਚਰ ਬਣਾਉਣਾ ਹੈ ਦਾਣੇ ਨੂੰ ਤਾਕਤਵਰ ਕਰਨਾ ਹੈ ਦਾਣੇ ਦੀ ਛਿੱਲ ਬਣਾਉਣੀ ਹੈ ਦਾਣੇ ਦਾ ਆਕਾਰ ਬਣਾਉਣਾ ਹੈ ਦਾਣੇ ਦਾ ਸਾਈਜ਼ ਬਣਾਉਣਾ ਹੈ ਬਰਾਉਂਡ ਨੇ ਉਹ ਸਾਰੇ ਕੰਮ ਕਰਨੇ ਨੇ ਤੇ ম্যাগਨੀਸ਼ੀਅਮ ਉਹ ਚੀਜ਼ ਹੈ ਜਿਹਨੇ ਪੱਤਿਆਂ ਦੇ ਵਿੱਚ ক্লোਰੋਫਿਲ ਨੂੰ ਬਣਾਉਣ ਦੇ ਵਾਸਤੇ ਮਦਦ ਕਰਨੀ ਹੈ ਪੱਤੇ ਤੁਹਾਡੇ ਐਂਡ ਤੱਕ ਜਿਆਦੇ ਹਰੇ-ਭਰੇ ਰਹਿਣ ਪੱਤਿਆਂ ਦੇ ਵਿੱਚ ਗਨੀ ਗ੍ਰੀਨਰੀ ਜਿਹੜੀ ਹੈ ਜਿਆਦਾ ਦੇਰ ਤੱਕ ਵਧੀਆ ਤਰੀਕੇ ਦੇ ਨਾਲ ਮੈਂਟੇਨ ਰਵੇ ਉਹ ম্যাগਨੀਸ਼ੀਅਮ ਨੇ ਕੰਮ ਕਰਨਾ ਹੈ ਤੇ ਨਾਈਟ੍ਰੋਜਨ ਜਿਹੜੀ ਹੈ ਉਹਨੇ ਪੋਟਾਸ਼ ਨੂੰ ਪੱਤਿਆਂ ਦੇ ਵਿੱਚ ਫਾਸਟ ਤੁਰਨ ਦੇ ਵਿੱਚ ਮਦਦ ਕਰਨੀ ਹੈ ਫਾਸਟ ਜਿਹੜੀ ਨਾਈਟ੍ਰੋਜਨ ਆਪਾਂ ਦਿੰਨੇ ਆ ਨਾ ਬਹੁਤ ਥੋੜੀ ਮਾਤਰਾ ਦੇ ਵਿੱਚ ਉਹ ਇਸ ਕਰਕੇ ਹੁਣੇ ਸਮੇਂ ਨਾਲ ਇਹ ਕਿ ਜਿਹੜੀ ਪੋਟਾਸ਼ ਉਹਦੀ ਗਤੀ ਜਿਹੜੀ ਇਹ ਉਹ ਤੀਬਰਤਾ ਜਿਹੜੀ ਇਹ ਉਹਦੀ ਪੌਦਿਆਂ ਦੇ ਵਿੱਚ ਉਹ ਵੱਧਦੀ ਹੈ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਖਾਦਾਂ ਥੱਲੇ ਪਾਈਆਂ ਨੇ ਤੁਸੀਂ ਪੋਟਾਸ਼ ਵੀ ਪਾਈਏ ਤੁਸੀਂ ਜਿਹੜਾ ਮਰਜ਼ੀ ਤੱਤ ਥੱਲੇ ਪਾਇਆ ਹੈ ਪਰ ਤੁਹਾਨੂੰ ਇੱਥੇ ਆ ਕੇ ਇਹ ਜੜੀਆਂ ਸਪਰੇਆ ਜ਼ਰੂਰ ਲਾਜ਼ਮੀ ਕਰਨੀਆਂ ਹੀ ਚਾਹੀਦੀਆਂ ਨੇ ਕਣਕ ਦੇ ਉੱਤੇ ਇਹਨਾਂ ਸੀਜ਼ਨਾਂ ਦੇ ਵਿੱਚ ਵੇਖੋ ਹਰ ਇੱਕ ਸੀਜ਼ਨ ਦੇ ਵਿੱਚ ਪਿਛਲੇ ਸੀਜ਼ਨ ਦੀ ਜਿਹੜੀ ਸਪਰੇਆ ਉਹ ਕਦੇ ਵੀ ਮੈਚ ਨਹੀਂ ਕਰ ਸਕਦੀ ਜੇਕਰ ਅਸੀਂ ਤੁਹਾਨੂੰ ਕੁਝ ਦੱਸਦੇ ਹਾਂ ਤਾਂ ਉਹ ਇਸ ਸੀਜ਼ਨ ਦੇ हिसाब ਦੇ ਨਾਲ ਇਸ ਟੈਂਪਰੇਚਰ ਦੇ हिसाब ਦੇ ਨਾਲ ਕਿਸੇ ਜਣ ਦੇ ਵਿੱਚ ਲਗੀਆਂ ਕਣਕ ਦੀਆਂ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿਆਦਾ ਮਾਤਰਾ ਦੇ ਵਿੱਚ ਕਿਹੜੀਆਂ ਵੈਰਾਈਟੀਆਂ ਲਗੀਆਂ ਨੇ ਤੇ ਉਹਨਾਂ ਦੇ ਉੱਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਨੂੰ ਜ਼ਿਆਦਾ ਸੂਟ ਕਰਨਗੀਆਂ ਕਿਹੜੇ-ਕਿਹੜੇ ਤਤਾਂਾਂ ਨੂੰ ਕਿਹੜੇ ਸਮੇਂ ਦੇ ਵਿੱਚ ਦੇਣੇ ਚਾਹੀਦੇ ਨੇ ਤਤ ਤੇ ਭਾਵੇਂ ਤੁਸੀਂ ਜਿੰਨੇ ਮਰਜ਼ੀ ਥੱਲੇ ਪਾਏ ਨੇ ਨਾਈਟ੍ਰੋਜਨ ਤੁਸੀਂ 3 ਦਿਨ 4-4 ਤੋੜੇ ਯੂਰੀਆ ਜਿਹੜੀ ਪਾ ਵੀ ਦਿੱਤੀ ਹੈ ਪਰ ਤਾਂ ਵੀ ਇੱਥੇ ਆ ਗਿਆ ਆਪਾਂ ਨੂੰ ਥੋੜੀ ਜਿਹੀ ਮਾਤਰਾ ਦੇ ਵਿੱਚ ਆਪਾਂ ਨਾਈਟ੍ਰੇਜਨ ਨਾਈਟ੍ਰੋਜਨ ਜਿਹੜੀ ਨਾਈਟ੍ਰੇਟ ਫਾਰਮ ਦੇ ਵਿੱਚ ਦੇਣੇ ਆ ਪੌਦਿਆਂ ਨੂੰ ਉਹ ਇੱਕ ਟੀਕਾ ਹ ਉਹ ਜਿਹੜੀ ਖਾਦ ਰੁਕੀਏ ਪੌਦਿਆਂ ਦੇ ਵਿੱਚ ਉਹ ਫਾਸਟ ਗਰੋ ਹੋਣੀ ਸ਼ੁਰੂ ਹੋ ਜਾਵੇ ਚੱਲਣੀ ਸ਼ੁਰੂ ਹੋ ਜਾਵੇ ਤੇ ਆਪਾਂ ਨੂੰ ਝਾੜ ਦੇ ਵਿੱਚ ਉਸ ਖਾਦ ਮਿਲਣ ਦੇ ਕਾਰਨ ਪੌਦਿਆਂ ਨੂੰ ਆਪਾਂ ਨੂੰ ਜਿਹੜਾ ਝਾੜ ਹੈ ਆਪਣੀ ਫਸਲ ਦਾ ਉਹ ਚੰਗਾ ਵੇਖਣ ਨੂੰ ਮਿਲੇ। ਸੋ ਸਪਰੇਅ ਕਿਹੜੀ ਕਰਨੀ ਹੈ ਇੱਥੇ ਆਪਾਂ ਜਾਣਦੇ ਤੁਸੀਂ ਮੈਗਨੀਸ਼ੀਅਮ ਸਲਫੇਟ 1.5 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਤੇ ਜ਼ਿੰਕ ਸਲਫੇਟ 1.5 ਤੋਂ 200 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਦੋਵਾਂ ਚੀਜ਼ਾਂ ਨੂੰ ਮਿਕਸ ਕਰਕੇ ਸਪਰੇਅ ਕਰ ਲਓ ਪਹਿਲਾਂ। ਪਰ ਜੇਕਰ ਤੁਹਾਡੀ ਕਣਕ ਦੇ ਵਿੱਚ ਗ੍ਰੀਨਰੀ ਪੂਰੀ ਹੈਗੀਏ ਕੋਈ ਪੀਲਾ ਪਣ ਨਹੀਂਗਾ ਕੋਈ ਤੁਹਾਨੂੰ ਪਲਤਣ ਕਣਕ ਦੇ ਵਿੱਚ ਨਜ਼ਰ ਨਹੀਂ ਆਉਂਦੀ ਤਾਂ ਫਿਰ ਇਹ ਜਿਹੜੀ ਸਪਰੇਅ ਆ ਤੁਸੀਂ ਸਕਿਪ ਕਰ ਦੇਣੀ ਆ। ਉਸ ਕਣਕ ਦੇ ਵਿੱਚ ਤੁਸੀਂ ਇਹ ਸਪਰੇ ਨਹੀਂ ਕਰਨੀ ਉਥੇ ਆਪਾਂ ਕਰਨਾ ਹੈ ਹਰ ਇੱਕ ਉਸ ਕਣਕ ਦੇ ਵਿੱਚ ਜਿਹੜਾ ਨਸਾਰਾ ਕਰੀ ਜਾਂਦੀ ਏ ਨਸਾਰੇ ਤੋਂ ਪਹਿਲਾਂ ਐਨ ਪੀ ਕੇ 13 0 45 ਬਲਾਸ ਇਹਦੇ ਨਾਲ ਬਰੌਣ 13045 ਜਿਹੜੀ ਇਹ ਆਪਾਂ 2 ਕਿਲੋ ਤੋਂ ਘੱਟ 1 ਕਿੱਲੇ ਦੇ ਵਿੱਚ ਨਹੀਂ ਪਾਉਣੀ ਤੇ ਮਾੜੀ ਕੰਪਨੀ ਦਾ ਜ਼ਿਕਰ ਤੁਸੀਂ ਐਨਪੀਕੇ ਕਰੋਗੇ ਤਾਂ ਹੋ ਸਕਦਾ ਤੁਹਾਡੀ ਕਣਕ ਦੀਆਂ ਨੋਕਾਂ ਵੀ ਸੜ ਜਾਣ ਯਾਦ ਕਰ ਲਿਓ ਜੇ ਆਪਣੀਆਂ ਉਹ 2-3 ਸਾਲ ਪਹਿਲਾਂ ਵਾਲੀਆਂ ਵੀਡੀਓ ਜਿਨ੍ਹਾਂ ਦੇ ਵਿੱਚ ਡੁਪਲੀਕੇਟ ਐਨਪੀਕੇ ਜਿਹੜੇ ਵਿਕਦੇ ਉਹਨਾਂ ਦੀ ਆਪਾਂ ਪਛਾਣ ਤੁਹਾਨੂੰ ਦੱਸੀ ਸੀ ਉਹ ਜਿਹੇ ਐਨਪੀਕੇ ਜਿਹੜੇ ਨੇ ਉਹਨਾਂ ਤੋਂ ਤੁਸੀਂ ਬਚਾ ਕਰਨਾ ਹੈ ਖਰੀਦਣ ਲੱਗੇ ਆ ਤੇ ਬਰੌਣ ਦੀ ਜਿਹੜੀ ਡੋਜ਼ ਲੈਣੀ ਹੈ 7 ਤਰ ਤੋਂ 80 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਇਹਦੀ ਡੋਜ਼ ਨਹੀਂ ਵਧਾਉਣੀ ਜੇਕਰ 120 ਗ੍ਰਾਮ ਪਾਉਣਾ ਚਾਹੁੰਦੇ ਹੋ 150 ਗ੍ਰਾਮ ਪਾਉਣਾ ਚਾਹੁੰਦੇ ਹੋ ਤਾਂ ਫਿਰ ਇਹਦੀ ਜਿਹੜੀ ਸਪਰੇਅ ਆ ਉਹ ਤੁਹਾਨੂੰ ਕੱਲੀ ਕਰਨੀ ਪਊਗੀ ਐਨਪੀਕੇ ਨੂੰ ਛੱਡ ਕੇ ਜਿਹੜੀ ਆਪਣਾ 13045 ਉਹਦੇ ਤੋਂ ਇਲਾਵਾ ਜੇਕਰ ਤੁਸੀਂ ਇਹਦੀ ਇੰਨੀ ਡੋਜ਼ ਪਾਉਣੀ ਚਾਹੁੰਦੇ ਹੋ ਜੇਕਰ ਜਿਆਦਾ ਹੀ ਤੁਹਾਡੇ ਘਾਟ ਆਉਂਦੀ ਏ ਬਰੌਣ ਦੀ ਪੱਤੇ ਕੁੰਡੇ ਹੁੰਦੇ ਨੇ ਐਂਡ ਦੇ ਵਿੱਚ ਜਾ ਕੇ ਤਾਂ ਫਿਰ ਕੱਲੀ ਦੀ ਸਪਰੇਅ ਕਰੋਗੇ ਤਾਂ ਉਹਦੇ ਤੁਹਾਨੂੰ ਜਾਦੇ ਵਧੀਆ ਰਿਜ਼ਲਟ ਮਿਲਣਗੇ ਪਰ ਜੇਕਰ ਕੱਲੀ ਕਰੋਗੇ ਉਹਦੇ ਨਾਲ ਕਣਕ ਵੀ ਜਿਆਦਾ ਹੀ ਭਜੇਗੀ ਦੋ ਦਨ ਸਪਰੇਆ ਕਰੋਗੇ ਇਸ ਕਰਕੇ ਸਪਰੇ ਬਾਰਾਉਨ ਜਿਹੜਾ 13045 ਦੇ ਨਾਲ ਹੀ ਮਿਕਸ ਕਰਕੇ ਤੁਸੀਂ ਕਰ ਲਓ ਤੇ ਸਪਰੇਆ ਦੋ ਕਰ ਲਓ ਇਹਦੇ ਤੋਂ ਬਾਅਦ ਦੇ ਵਿੱਚ ਵੀ ਅਗਲੀ ਸਪਰੇ ਕਰਨੀ ਹੈ ਉਹ ਕਿਹੜੀ ਕਰਨੀ ਹੈ ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਤੁਹਾਨੂੰ ਸਪਰੇ ਜਿਹੜੀ ਰეკਮੈਂਡ ਕਰਾਂਗੇ ਫਿਲਹਾਲ ਇਹ ਜੜੀ ਸਪਰੇਆ ਹਰ ਇੱਕ ਉਸ ਕਣਕ ਦੇ ਉੱਤੇ ਜਿਹੜੀ ਤੁਹਾਡੀ ਨਸਾਰਾ ਕਰੀ ਜਾਂਦੀ ਹੈ ਉਹਦੇ ਉੱਤੇ ਜ਼ਰੂਰ ਇਹਦੀ ਇੱਕ ਸਪਰੇ ਕਰੋ ਰਿਜ਼ਲਟ ਜਿਹੜੇ ਤੁਹਾਨੂੰ ਦਿਖਾਈ ਦੇਣਗੇ ਉਹ ਤੁਸੀਂ ਛਾੜ ਦੇ ਉੱਤੇ ਤਾਕਿ ਨੋਟ ਕਰੂਗੇ ਕਿ ਤੁਹਾਨੂੰ ਕਿੰਨਾ ਜ਼ਿਆਦਾ ਫਰਕ ਨਜ਼ਰ ਆਊਗਾ ਜਿੰਨਾ ਜਿੰਨਾ ਲੋਕਾਂ ਨੇ ਹੁਣ ਦਾ ਗੱਬਣੀਆਂ ਪਹਿਲੀਆਂ ਜੜੀਆਂ ਸੁਪਰਿਆਂ ਉਹ ਯੂਜ਼ ਕੀਤੀਆਂ ਨੇ ਕਿਣਕਾਂ ਦੇ ਉੱਤੇ ਕੀਤੀਆਂ ਨੇ ਉਨਾ ਦੀਆਂ ਘਣਕਾਂ ਦੇ ਜਿਹੜੇ ਆਪਾਂ ਨੂੰ ਹੁਣ ਰਿਸਪੌਂਸ ਮਿਲੀ ਜਾਂਦੇ ਨੇ ਕਿ ਸਿੱਟੇ ਜਾਦੇ ਲੰਬੇ ਨੇ ਤੇ ਜਿਨ੍ਹਾਂ ਨੇ ਉਹ ਸੁਪਰਿਆ ਨਹੀਂ ਕੀਤੀਆਂ ਜਾਂ ਜਿਹੜੇ ਕਿਲਿਆਂ ਦੇ ਵਿੱਚ ਸੁਪਰਿਆ ਨਹੀਂ ਕੀਤੀਆਂ ਉੱਥੇ ਸਿੱਟਿਆਂ ਦੀ ਲੰਬਾਈ ਜੜੀ ਉਹ ਛੋਟੀ ਏ ਸੋ ਇਸੇ ਤਰ੍ਹਾਂ ਹੀ ਬਿਲਕੁਲ ਤੁਹਾਨੂੰ ਇਹਦੇ ਵੀ ਜਿਹੜੇ ਰਿਜ਼ਲਟ ਨੇ ਉਹ ਝਾੜ ਤੇ ਜਾ ਕੇ ਪਤਾ ਲੱਗਣਗੇ ਜਿਹੜੇ ਕਿਲਿਆਂ ਦੇ ਵਿੱਚ ਤੁਸੀਂ ਇਹ ਆਪਣੀਆਂ ਸੁਪਰਿਆ ਨਹੀਂ ਕਰੋਗੇ ਉੱਥੇ ਫਰਕ ਵੇਖ ਲਿਓ ਜੇ ਤੇ ਜਿੱਥੇ ਤੁਸੀਂ ਸੁਪਰਿਆ ਕਰੋਗੇ ਉਹ ਜਿਹੜਾ ਫਰਕ ਹੈ ਤੁਸੀਂ ਵੱਖਰਾ ਵੱਢ ਕੇ ਵੇਖ ਲਿਓ ਜੇ ਕਿ ਤੁਹਾਨੂੰ ਕਿੰਨਾ ਕੁ ਫਰਕ ਜਿਹੜਾ ਨਜ਼ਰ ਉਹਨਾਂ ਦੇ ਵੀਡੀਓ ਨੂੰ ਵੇਖਣ ਤੋਂ ਬਾਅਦ ਵਿੱਚ ਹੋਰ ਕਿਸਾਨਾਂ ਦੇ ਨਾਲ ਪੈਣਾ ਭਰਾਵਾਂ ਦੇ ਨਾਲ ਰਿਸ਼ਤੇਦਾਰਾਂ ਦੇ ਨਾਲ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੇਖਣ ਲਈ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ